ਮੇਰਿਆ, ਕੀਤੇ ਉਪਕਾਰ ਗੁਰਾਂ ਦੇ, ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ। ਪਿਆਰੇ ਜੀ, ਕੀਤੇ ਉਪਕਾਰ ਗੁਰਾਂ ਦੇ, ਪਿਆਰਿਓ, ਕੀਤੇ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ।
ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ। ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਕੀਤੇ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਕੀਤੇ ਉਪਕਾਰ ਗੁਰਾਂ ਦੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ,
ਕੀਤੇ ਉਪਕਾਰ ਗੁਰਾਂ ਦੇ।
ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਆਪ ਨਰੈਣ ਕਲਾਧਾਰ ਜਗ ਮੈਂ ਪਰਵਰਿਓ। ਨਿਰੰਕਾਰ ਆਕਾਰ ਮੰਡਲ ਕਰਿਓ, ਆਪ ਜੀਆਂ ਨੇ 10 ਸਰੂਪ ਧਾਰਨ ਕਰੇ ਸਾਧ। ਔਰ 10 ਸਰੂਪਾਂ ਦੇ ਵਿੱਚ ਮੇਰੇ ਸਾਹਿਬ ਨੇ ਬੇਅੰਤ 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 ਪਰਉਪਕਾਰ ਕਰੇ ਸਾਧ। ਸਭ ਤੋਂ ਪਹਿਲਾਂ ਸਾਡਾ ਕਰਮ, ਸਭ ਤੋਂ ਪਹਿਲਾਂ ਸਾਡਾ ਧਰਮ ਦਾ ਗੁਣ ਜਿਹੜਾ ਹੈ, ਉਹ ਇਹ ਹੈ ਕਿ ਅਸੀਂ ਕੀਤੇ ਹੋਏ ਨੂੰ ਜਾਣਨਾ ਹੈ, ਕੀਤੇ ਹੋਏ ਨੂੰ ਭੁੱਲਣਾ ਨਹੀਂ ਸਾਧ। ਕੀਤੇ ਹੋਏ ਨੂੰ ਜਾਣਨਾ। ਜਿਹੜਾ ਕੀਤੇ ਹੋਏ ਨੂੰ ਨਹੀਂ ਜਾਣਦਾ, ਉਹ ਅਕਿਰਤ ਘਣਾਂ ਦੀ ਲਾਈਨ ਵਿੱਚ ਚਲਿਆ ਜਾਂਦਾ। ਅਕਿਰਤ ਘਣ ਉਹ ਸ਼੍ਰੇਣੀ ਹੈ ਜਿਹਦਾ ਭਾਰ ਧਰਤੀ ਵੀ ਮੰਨਦੀ ਹੈ, ਬਾਕੀ ਉਹ ਕਿਸੇ ਚੀਜ਼ ਦਾ ਭਾਰ ਨਹੀਂ ਮੰਨਦੀ ਧਰਤੀ ਸਾਧ। ਭਾਰੇ ਭੋਇ ਅਕਿਰਤ ਘਣ ਮੰਦੀ ਹੂੰ ਮੰਦੇ। ਮੇਰੇ ਧੰਨ ਗੁਰੂ ਨਾਨਕ ਸਾਹਿਬ ਨੇ 10 ਸਰੂਪ ਧਾਰਨ ਕੀਤੇ ਤੇ 10 ਸਰੂਪਾਂ ਦੇ ਵਿੱਚ ਆਪ ਜੀਆਂ ਨੇ ਬੇਅੰਤ ਪਰਉਪਕਾਰ ਕਰੇ ਸਾਧ। ਜਿਹੜੇ ਭਾਗਾਂ ਵਾਲੇ ਉਸ ਵੇਲੇ ਜੀਵ ਸਨ ਜਿਨ੍ਹਾਂ ਨੇ ਸਾਹਿਬ ਦੇ ਪਾਵਨ ਸਰੂਪ ਦੇ ਦਰਸ਼ਨ ਕੀਤੇ, ਉਹਨਾਂ ਤੇ ਵੀ ਕਿਰਪਾ ਹੋਈ, ਪਰਉਪਕਾਰ ਹੋਈ ਸਾਧ। ਔਰ ਅਸੀਂ ਜੇ ਦ੍ਰਿਸ਼ਟੀ ਦਾ ਘੇਰਾ ਹੋਰ ਖੁੱਲ੍ਹਾ ਕਰ ਲਈਏ ਤੇ ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ, ਕਿਰਪਾ ਉਹਨਾਂ ਤੇ ਵੀ ਹੋਈ। ਗੁਰੂ ਨਾਨਕ ਦਾ ਸੰਸਾਰ ਦੇ ਅੰਦਰ ਪ੍ਰਗਟ ਹੋਣਾ ਹੀ ਬਹੁਤ ਵੱਡੀ ਗੱਲ ਹੈ। ਤੇ ਜੇ ਸ਼ਰਧਾ ਦਾ ਘੇਰਾ ਅਸੀਂ ਹੋਰ ਵੀ ਖੁੱਲ੍ਹਾ ਕਰ ਲਈਏ ਨਾ, ਤੇ ਜਿਨ੍ਹਾਂ ਨੇ ਅਜੇ ਜਨਮ ਲੈਣਾ, ਸੰਸਾਰ ਤੇ ਆਉਣਾ, ਧਰਤੀ ਤੇ ਆਉਣਾ, ਉਹਨਾਂ ਤੇ ਵੀ ਪਰਉਪਕਾਰ ਹੋਏ, ਕਿਰਪਾ ਉਹਨਾਂ ਤੇ ਵੀ ਹੋਈ ਹੈ। ਕਿਉਂਕਿ ਜਿਹੜਾ ਗੁਰਮਤਿ ਦਾ ਸਿਧਾਂਤ ਹੈ, ਇਹ ਜੀਵਾਂ ਵਾਸਤੇ ਮੇਰੇ ਸਤਿਗੁਰੂ ਨੇ ਸਦਾ ਸਦਾ ਲਈ ਰੱਖ ਦਿੱਤਾ ਗਿਆ। ਸਭ ਤੋਂ ਵੱਡਾ ਪਰਉਪਕਾਰ ਜਿਹੜਾ ਉਹਨਾਂ ਨੇ ਕੀਤਾ ਹੈ ਕਿ ਸਾਨੂੰ ਰਸਤਾ, ਰੂਹਾਨੀਅਤ ਦਾ ਰਸਤਾ ਦਿੱਤਾ ਹੋਇਆ। ਉਹ ਵੀ ਕੋਈ ਸਮਾਂ ਸੀ ਸੰਸਾਰ ਦੇ ਅੰਦਰ ਜਦੋਂ ਕਿਸੇ ਕੋਲ ਰਸਤਾ ਨਹੀਂ ਸੀ, ਜੇ ਰਸਤਾ ਸੀ ਤੇ ਉਹ ਬਹੁਤ ਔਖਾ ਸੀ, ਉਹਦੇ ਵਿੱਚ ਲੰਘਣਾ ਬਹੁਤ ਮੁਸ਼ਕਲ ਸੀ ਪਿਆ। ਗਿਆਨ ਦਾ ਮਾਰਗ ਹੈ, ਪ੍ਰਾਣਾਯਾਮ ਦਾ ਮਾਰਗ ਹੈ, ਹੋਰ ਕਈ ਪ੍ਰਕਾਰ ਦੇ ਮਾਰਗ ਸੀ ਪਿਆ। ਚਲੋ ਉਹਨਾਂ ਦੀ ਰਹਿਤ ਮਰਜ਼ਾਦਾ ਉਹ ਕਰਨ ਵਾਲੇ ਜਾਣਨ, ਪਰ ਇਹ ਦੱਸਿਆ ਜਾਂਦਾ ਹੈ ਕਿ ਉਹ ਲੰਘਣਾ ਬਹੁਤ ਔਖਾ ਸੀ ਪਿਆ। ਤੇ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਬਹੁਤ ਸੌਖਾ ਸੁਖੈਨ ਮਾਰਗ ਦੱਸ ਦਿੱਤਾ ਕਿ ਇਸ ਮਾਰਗ ਤੇ ਜਿਹੜਾ ਚੱਲਦਾ ਨਾ, ਜਿਹੜੇ ਚੱਲਣ ਵਾਲੇ ਨੇ, ਤੇ ਬਹੁਤ ਜਲਦੀ ਤੇ ਬੜੇ ਸੌਖੇ ਹੀ, ਉਹ ਸਹਿਜੇ ਹੀ ਪਾਰ ਲੰਘ ਜਾਂਦੇ ਨੇ। ਉਹਦੇ ਬਾਰੇ ਇੱਕ ਜਗ੍ਹਾ ਆ ਵੀ ਬਚਨ ਆਉਂਦਾ ਹੈ।
ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ। ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ।
ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ। ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ।
ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ। ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ।
ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ। ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ।
ਪਿਆਰਿਓ, ਵਿੱਚੇ ਹੋ ਮੁਕਤ ਜਾਣਗੇ। ਪਿਆਰਿਓ, ਵਿੱਚੇ ਹੋ ਮੁਕਤ ਜਾਣਗੇ।
ਪਿਆਰਿਓ,
ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ। ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ।
ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ। ਹੱਸਦੇ ਖੇਡਦੇ ਪਹਿਨਦੇ ਖਾਂਦੇ, ਵਿੱਚੇ ਹੋ ਮੁਕਤ ਜਾਣਗੇ।
ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹੱਸੰਦਿਆਂ ਖੇਲੰਦਿਆਂ ਪੈ ਲੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਸਾਨੂੰ ਸ਼ਬਦ ਸੁਰਤ ਦਾ ਮਾਰਗ ਮਹਾਰਾਜ ਨੇ ਦਿੱਤਾ ਹੈ ਵੀ ਇਹ ਜਿਹੜੀ ਭਟਕੀ ਹੋਈ ਸੁਰਤ ਹੈ ਨਾ, ਇਹਨੂੰ ਪਕੜ ਕੇ ਸ਼ਬਦ ਦੇ ਨਾਲ ਲਾਉਣਾ ਸਾਧ ਸੰਗਤ। ਉਹ ਕੰਮ ਤੇ ਔਖਾ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ, ਇਹ ਫਿਰ ਬਾਅਦ ਵਿੱਚ ਅਵਸਥਾ ਆ ਜਾਂਦੀ। ਆਖਣ ਔਖਾ, ਸਾਚਾ ਨਾਮ। ਇਹ ਜਿਹੜੀ ਸੁਰਤ ਭਟਕਦੀ ਫਿਰਦੀ ਹੈ, ਇਹਨੂੰ ਪਕੜ ਕੇ ਸ਼ਬਦ ਦੇ ਨਾਲ ਲਾਉਣਾ ਹੈ। ਆਹ ਮਾਰਗ ਦਿੱਤਾ ਮਹਾਰਾਜ ਨੇ ਸਾਨੂੰ।
ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਛਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਉਹਦੇ ਵਾਸਤੇ ਕੋਈ ਘਰ ਛੱਡਣ ਦੀ ਲੋੜ ਨਹੀਂ, ਉਹਦੇ ਵਾਸਤੇ ਸਾਨੂੰ ਕਿਤੇ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਉਹਦੇ ਵਾਸਤੇ ਸਾਨੂੰ ਕਿਸੇ ਔਖੇ ਸਾਧਨ ਕਰਨ ਦੀ ਲੋੜ ਨਹੀਂ। ਸਾਧ ਸੰਗਤ, ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ। ਜੋਗ ਨਾਮ ਹੈ ਮਲਾਪ ਦਾ। ਮਲਾਪ ਕਿਸੇ ਕੱਪੜਿਆਂ ਕਰਕੇ ਨਹੀਂ ਹੁੰਦਾ, ਮਲਾਪ ਗੁਣਾਂ ਕਰਕੇ ਹੁੰਦਾ ਪਿਆਰੇ। ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਤੇ ਉਪਦੇਸ਼। ਕਿਹਦੇ ਘਰ ਬੈਠਣਾ ਹੈ? ਜਿਹੜੀ ਭਟਕਦੀ ਸੁਰਤ ਹੈ ਉਹਦੇ ਘਰ ਬੈਠਣਾ। ਤੇ ਜਦੋਂ ਵੀ ਉਹ ਬੈਠੀ, ਉਹਨੇ ਸ਼ਬਦ ਦੇ ਆਸਰੇ ਬੈਠਣਾ, ਇਕੱਲੀ ਨੇ ਨਹੀਂ ਬੈਠਣਾ ਸਾਧ ਸੰਗਤ। ਤੇ ਇਹ ਘਰ ਪਰਿਵਾਰ ਵਿੱਚ ਰਹਿੰਦੇ ਸਾਰੇ ਜੋਗ ਸੁੱਖ ਲੈਂਦੇ ਤੇ ਸਾਨੂੰ ਇਹ ਪ੍ਰਾਪਤੀ ਹੋ ਜਾਣੀ ਪਿਆਰੇ। ਨਾਨਕ ਸਤਿਗੁਰ ਭੇਟੇ। ਹੁਣ ਹੱਸਦਾ ਖੇਡਦਾ ਖਾਂਦਾ ਪੀਂਦਾ ਪਹਿਨਦਾ ਇਹ ਸੰਸਾਰ ਵੀ ਹੈ, ਫਿਰ ਇਹ ਆਪਣੇ ਮਨ ਦੇ ਦੱਸੇ ਤਰੀਕੇ ਦੇ ਨਾਲ ਸਭ ਕੁਝ ਕਰਦਾ, ਇਹ ਫਸ ਜਾਂਦਾ ਹੈ। ਤੇ ਜਿਹੜਾ ਗੁਰੂ ਦੀ ਦੱਸੀ ਜੁਗਤ ਦੇ ਮੁਤਾਬਕ ਇਹ ਕਰਦਾ ਹੈ ਸਾਧ ਸੰਗਤ ਜੀ, ਉਹ ਨਿਕਲ ਜਾਂਦਾ, ਉਹ ਛੁੱਟ ਜਾਂਦਾ ਪਿਆ। ਖਾਣਾ ਪੀਣਾ ਪਹਿਨਣਾ ਹੰਢਾਉਣਾ, ਹੁਣ ਸਮਾਂ ਨਹੀਂ, ਇਹ ਮੈਂ ਇੰਨੀ ਕੁ ਬੇਨਤੀ ਕਰਦਾ ਕਿ ਇਹਦਾ ਮਨ ਤੇ ਅਸਰ ਹੁੰਦਾ, ਇਹਦਾ ਧਰਮ ਦੇ ਜੀਵਨ ਦੇ ਨਾਲ ਗਹਿਰਾ ਸੰਬੰਧ ਹੁੰਦਾ ਹੈ ਪਿਆਰੇ। ਕੀ ਖਾਣਾ, ਕਦੋਂ ਖਾਣਾ, ਕਿੰਨਾ ਖਾਣਾ, ਕੀ ਪਹਿਨਣਾ, ਇਹ ਸਭ ਮਨ ਦੇ ਨਾਲ ਇਹਦਾ ਸੰਬੰਧ। ਬਾਬਾ ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ ਜਿਤ ਪਹਿਨਦੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਸੋ ਇਹਦਾ ਜਿਹੜਾ ਸੰਬੰਧ ਹੈ ਇਹ ਧਰਮ ਦੇ ਜੀਵਨ ਦੇ ਨਾਲ ਹੈ। ਇਹ ਉਪਦੇਸ਼ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਖਸ਼ਿਸ਼ ਕੀਤੀ ਵੀ ਇਹ ਜਿਹੜਾ ਉਪਦੇਸ਼ ਸੀ ਨਾ, ਇਹ ਹੂ ਬਹੂ ਉਸੇ ਤਰ੍ਹਾਂ ਸਾਡੇ ਤੱਕ ਪਹੁੰਚਾਇਆ ਸਾਧ ਸੰਗਤ, ਉਸੇ ਤਰ੍ਹਾਂ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ, ਫਿਰ ਬਾਬਾ ਫਰੀਦ ਸਾਹਿਬ ਦੀ ਬਾਣੀ, ਬਾਬਾ ਕਬੀਰ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ ਤੇ ਉਹ ਖਜ਼ਾਨਾ ਜਿਹੜਾ ਸੀ ਬਾਬਾ ਲਹਿਣਾ ਜੀ ਨੂੰ ਸੌਂਪ ਦਿੱਤਾ, ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੌਂਪ ਦਿੱਤਾ। ਫਿਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਬਾਣੀ ਵਿਦ ਆਪਣੀ ਬਾਣੀ, ਉਹ ਜਿਹੜਾ ਖਜ਼ਾਨਾ ਸੀ ਉਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੌਂਪ ਦਿੱਤਾ। ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਖਜ਼ਾਨਾ ਆਪਣੇ ਪੁੱਤਰ ਬਾਬਾ ਮੋਹਨ ਜੀ ਨੂੰ ਸੌਂਪ ਦਿੱਤਾ, ਨਾਲ ਕਿਹਾ ਵੀ ਪੰਜਵੇਂ ਸਰੂਪ ਦੇ ਵਿੱਚ ਅਸੀਂ ਤੇਥੋਂ ਇਹ ਪ੍ਰਾਪਤ ਕਰਾਂਗੇ, ਸਾਡਾ ਸੰਭਾਲ ਕੇ ਰੱਖਿਓ। ਕਹਿੰਦੇ ਹੁਣ ਪਿਆਰਿਓ, ਸੰਸਾਰ ਨੇ ਬਹੁਤ ਯਤਨ ਕੀਤਾ ਇਹਦੇ ਵਿੱਚ ਰੁਕਾਵਟਾਂ ਪਾਉਣ ਦਾ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਪਿਆਰੇ। ਚਾਹੇ ਸੱਚੇ ਪਾਤਸ਼ਾਹ ਦੇ ਕੁਝ ਪਰਿਵਾਰ ਦੇ ਜੀ ਜਿਹੜੇ ਸਨ, ਉਹਨਾਂ ਨੇ ਵੀ ਯਤਨ ਕੀਤਾ। ਗੁਰੂ ਅੰਗਦ ਸਾਹਿਬ ਦੇ ਸਾਹਿਬਜ਼ਾਦੇ, ਉਹ ਵੀ ਕਰਦੇ ਸੀ ਸਭ ਕੁਝ ਸਾਨੂੰ ਮਿਲ ਜਾਵੇ। ਚਾਹੇ ਗੁਰੂ ਅਰਜਨ ਸਾਹਿਬ ਦੇ ਭਰਾਤਾ ਬਾਬਾ ਪ੍ਰਿਥੀ ਚੰਦ ਜੀ, ਉਹਨਾਂ ਨੇ ਵੀ ਬੜਾ ਰੁਕਾਵਟ ਪਾਉਣ ਦਾ ਯਤਨ ਕੀਤਾ। ਚਾਹੇ ਉਸ ਵੇਲੇ ਸਮਾਜ ਦਾ ਕੁਝ ਹਿੱਸਾ ਜਿਹੜੇ ਆਪਣੇ ਆਪ ਨੂੰ ਧਰਮੀ ਬੰਦੇ ਸਮਝਦੇ ਸਨ ਪਿਆਰੇ, ਉਹਨਾਂ ਨੇ ਵੀ ਬੜਾ ਯਤਨ ਕੀਤਾ। ਧਰਮੀ ਕਹਾਉਂਦੇ ਸੀ, ਧਰਮੀ ਨਹੀਂ ਸੀ। ਧਰਮੀ ਹੋਣ ਦੀਆਂ ਨਿਸ਼ਾਨੀਆਂ ਕੁਝ ਹੋਰ ਹੁੰਦੀਆਂ ਨੇ ਪਿਆਰੇ। ਉਹਨਾਂ ਨੇ ਵੀ ਯਤਨ ਕੀਤਾ। ਚਾਹੇ ਉਸ ਵੇਲੇ ਦੀ ਹਕੂਮਤ ਸੀ, ਉਹਨਾਂ ਨੇ ਵੀ ਰੁਕਾਵਟ ਪਾਉਣ ਦਾ ਯਤਨ ਕੀਤਾ। ਤੇ ਮੇਰੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਸਾਧ ਸੰਗਤ, ਆਪ ਤੱਤੀਆਂ ਤਵੀਆਂ ਤੇ ਬੈਠ ਕੇ ਰੇਤ ਦੇ ਗਰਮ ਕੜਛੇ ਸੀਸ ਵਿੱਚ ਪਵਾ ਲਏ ਤੇ ਇਹ ਖਜ਼ਾਨਾ ਹੂਬਹੂ ਜਿਹੜਾ ਉਸੇ ਤਰ੍ਹਾਂ ਸਾਡੇ ਤੱਕ ਪਹੁੰਚਾਇਆ ਗਿਆ। ਇਹ ਵੀ ਮੈਂ ਬੇਨਤੀ ਕਰਦਾ ਵੀ ਇਹ ਹਮਲੇ ਤੇ ਪਹਿਲਾਂ ਤੋਂ ਹੁੰਦੇ ਆਏ, ਤੇ ਜੇ ਕੋਈ ਹੁਣ ਕਹੇ ਵੀ ਹੁਣ ਅਸੀਂ ਸੇਫ ਹੋ ਗਏ, ਹੁਣ ਤਾਂ ਕੁਝ ਨਹੀਂ ਹੋ ਰਿਹਾ, ਇਹ ਹਮਲੇ ਹੁਣ ਵੀ ਹੋ ਰਹੇ ਨੇ ਪਿਆਰੇ। ਉਹਦੇ ਵਾਸਤੇ ਸਾਡਾ ਗੁਰਸਿੱਖਾਂ ਦਾ ਕੀ ਫਰਜ਼ ਬਣਦਾ ਹੈ? ਸਭ ਤੋਂ ਪਹਿਲਾਂ ਜਿਹੜੇ ਅਸੀਂ ਸਥਾਨਾਂ ਤੇ ਸੇਵਾ ਕਰਦੇ ਹਾਂ, ਪਹਿਲਾ ਫਰਜ਼ ਉਹਨਾਂ ਦਾ ਹੈ ਕਿ ਜਿੰਨੇ ਸਾਡੇ ਕੋਲ ਪੁਰਾਤਨ ਸਰੂਪ ਨੇ, ਅਸੀਂ ਇਹਨਾਂ ਨੂੰ ਗਵਾਈਏ ਨਾ। ਸਾਧ ਸੰਗਤ ਜੀ, ਅਸੀਂ ਠੀਕ ਢੰਗ ਦੇ ਨਾਲ ਗੁਰੂ ਮਹਾਰਾਜ ਦੇ ਸਰੂਪ ਦੀ ਸੇਵਾ ਕਰੀਏ, ਜਿਹੜਾ ਸਾਨੂੰ ਇਹ ਨਾ ਕਹਿਣਾ ਪਵੇ ਕਿ ਇਹ ਸਰੂਪ ਬਿਰਧ ਹੋ ਗਿਆ। ਅਸੀਂ ਕੀ ਕਰਦੇ ਹਾਂ ਵੀ ਅਸੀਂ ਇਹ ਸਰੂਪ ਬਿਰਧ ਹੋ ਗਿਆ ਜੀ, ਅਸੀਂ ਸਰੂਪ ਉੱਥੇ ਦੇਖੇ, ਅਸੀਂ ਸਰੂਪ ਹੋਰ ਲਿਆਉਂਦੇ। ਮੈਂ ਇਸ ਗੱਲ ਦੇ ਹੱਕ 'ਚ ਵੀ ਠੀਕ ਹੈ, ਸਰੂਪ ਅਸੀਂ ਹੋਰ ਲਿਆਉਂਦੇ ਹਾਂ, ਨਵਾਂ ਲਿਆਉਂਦੇ ਹਾਂ, ਪਰ ਸਾਡਾ ਜਿਹੜਾ ਫਰਜ਼ ਹੈ ਨਾ, ਜਿਹੜਾ ਅਸੀਂ ਨਵਾਂ ਸਰੂਪ ਲਿਆਉਂਦੇ ਹਾਂ, ਉਹਨੂੰ ਅਸੀਂ ਪੁਰਾਤਨ ਸਰੂਪ ਦੇ ਬਰਾਬਰ ਪ੍ਰਕਾਸ਼ ਕਰਕੇ, ਚਾਹੇ 15 ਦਿਨ ਲੱਗ ਜਾਣ, ਚਾਹੇ ਮਹੀਨਾ ਲੱਗ ਜਾਏ, ਚਾਹੇ 6 ਮਹੀਨੇ ਲੱਗ ਜਾਣ, ਸਾਡਾ ਸਿੱਖਾਂ ਦਾ ਫਰਜ਼ ਹੈ ਅਸੀਂ ਕਮ ਸੇ ਕਮ ਬਾਣੀ ਮਿਲਾ ਕੇ ਵੇਖ ਲਈਏ ਵੀ ਉਹ ਇਹ ਬਾਣੀ ਦੋਵਾਂ ਸਰੂਪਾਂ ਦੀ ਮਿਲਦੀ ਹੈ। ਸਾਡਾ ਬੇੜਾ ਜਿਹੜਾ ਧੁਰ ਕੀ ਬਾਣੀ ਨੇ ਪਾਰ ਲਾਉਣਾ, ਨਾ ਕਿ ਕਿਸੇ ਨੇ ਕੋਲੋਂ ਗੱਲ ਬਣਾ ਕੇ ਵਿੱਚ ਲਿਖ ਦਿੱਤੀ, ਉਹ ਨਹੀਂ ਲਾਉਣਾ। ਤੇ ਜੇ ਐਸੀ ਸੇਵਾ ਜਿਹੜਾ ਗੁਰਸਿੱਖ ਨਿਭਾਵੇਗਾ, ਉਹਦੇ ਤੇ ਗੁਰੂ ਦੀਆਂ ਖੁਸ਼ੀਆਂ ਹੋਣਗੀਆਂ। ਸਾਧ ਸੰਗਤ, ਸੱਚੇ ਪਾਤਸ਼ਾਹ ਨੇ ਤੇ ਸ਼ਹੀਦੀ ਦੇ ਦਿੱਤੀ, ਰੇਤ ਦੇ ਗਰਮ ਕੜਛੇ ਸੀਸ ਵਿੱਚ ਪਵਾਏ, ਦੇਗਾਂ ਵਿੱਚ ਉਬਲੇ, ਤੱਤੀਆਂ ਤਵੀਆਂ ਤੇ ਬੈਠੇ ਪਿਆਰਿਓ, ਕਾਹਦੇ ਖਾਤਰ ਬੈਠੇ? ਇਸੇ ਗੱਲ ਖਾਤਰ ਬੈਠੇ। ਤੇ ਜੇ ਅਸੀਂ ਹੁਣ ਅਵੇਸਲੇ ਹੋ ਜਾਵਾਂਗੇ, ਹੁਣ ਅਸੀਂ ਆਪਣਾ ਖਜ਼ਾਨਾ ਗਵਾਵਾਂਗੇ, ਤੇ ਫਿਰ ਦੋਸ਼ ਕਿਹਨੂੰ ਹੋਵੇਗਾ ਪਿਆਰਿਓ? ਇਹ ਸਾਨੂੰ ਜ਼ਰੂਰ ਕਰਨਾ ਚਾਹੀਦਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਤੇ ਜਿਹੜੇ ਪਿਆਰ ਵਾਲੇ ਨੇ, ਜਿਨ੍ਹਾਂ ਕੋਲ ਮਨੁੱਖੀ ਹਿਰਦਾ ਹੈ, ਜਿਨ੍ਹਾਂ ਨੂੰ ਰੂਹਾਨੀਅਤ ਦੀ ਸੋਝੀ ਹੈ, ਉਹ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਰਹੇ ਨੇ ਪਿਆਰੇ। ਔਰ ਉਹਨਾਂ ਦੇ ਨੇਤਰ ਛਲਕਦੇ ਨੇ ਔਰ ਇਹ ਵੀ ਕਹਿੰਦੇ ਨੇ, ਪਾਤਸ਼ਾਹ ਜੇ ਤੁਸੀਂ ਇਹ ਨਾ ਕਿਰਪਾ ਸਾਡੇ ਤੇ ਕਰਦੇ ਤਾਂ ਸ਼ਾਇਦ ਅਸੀਂ ਨਾ ਹੁੰਦੇ। ਸੱਚ ਬੋਲਦੇ ਨੇ ਪਿਆਰੇ। ਤੇ ਮੇਰੇ ਸਤਿਗੁਰੂ ਦਾ ਪਵਿੱਤਰ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਹੁਣ ਜਗ੍ਹਾ ਜਗ੍ਹਾ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਤੋਂ ਨਮਸਕਾਰ ਹੋ ਰਹੀ ਹੈ ਪਿਆਰੇ। ਆਪਾਂ ਉਹਨਾਂ ਦੇ ਪਾਵਨ ਜੀਵਨ ਤੋਂ ਸੇਧਾਂ ਪ੍ਰਾਪਤ ਕਰਨੀਆਂ ਨੇ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜ ਸਰੂਪਾਂ ਤੱਕ ਬਾਣੀ ਦਰਜ ਕੀਤੀ, ਜਿਹਦੇ ਵਿੱਚ ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਭਗਤਾਂ ਦੀ ਬਾਣੀ ਉਹ ਦਰਜ ਕੀਤੀ ਮਹਾਰਾਜ ਸੱਚੇ ਪਾਤਸ਼ਾਹ। ਉਹ ਬਾਣੀ ਦਰਜ ਕੀਤੀ ਜਿਹੜੀ ਬਾਣੀ ਗੁਰਮਤਿ ਦੇ ਆਸ਼ੇ ਦੇ ਨਾਲ ਮਿਲਦੀ ਸੀ। ਸਾਧ ਸੰਗਤ ਜੀ, ਵਾਧੂ ਬਾਣੀ ਬਥੇਰੇ ਸੀ ਜਿਹੜੇ ਭਗਤ ਛੱਜੂ ਵਰਗੇ, ਕਾਹਨੇ ਵਰਗੇ, ਮਹਾਰਾਜ ਨੇ ਮੋੜ ਦਿੱਤੇ। ਮਹਾਰਾਜ ਕਹਿੰਦੇ ਨਾ, ਗੁੱਸੇ ਵੀ ਹੋਏ ਹੋ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਇੱਥੇ ਤੇ ਧੁਰ ਕੀ ਬਾਣੀ ਹੈ, ਦੂਸਰੀ ਬਾਣੀ ਦਾ ਕੰਮ ਨਹੀਂ। ਅੱਗੇ ਫਿਰ ਮਹਾਰਾਜ ਦਸਮ ਪਾਤਸ਼ਾਹ ਨੇ ਨੌਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹ ਦਰਜ ਕੀਤੀ ਸਾਧ ਸੰਗਤ ਜੀ। ਕੁਛ ਬਾਣੀ ਰਾਗਾਂ ਦੇ ਵਿੱਚ, ਇੱਕ ਜੈ ਜੈਵੰਤੀ ਰਾਗ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਹੈ। ਪਹਿਲਾਂ ਉਹ ਰਾਗ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਨਹੀਂ ਆਇਆ ਸਾਧ ਸੰਗਤ ਜੀ। ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਹੈ। ਫਿਰ ਨੌਵੇਂ ਮਹੱਲੇ ਦੇ ਸ਼ਲੋਕ ਜਿਹੜੇ ਹੈ ਆਪਾਂ ਭੋਗਾਂ ਦੇ ਸਮੇਂ ਪੜ੍ਹਦੇ ਨੇ। ਇਹ ਵਿਰਾਗ ਦੀ ਬਾਣੀ ਹੈ। ਸਾਰੀ ਬਾਣੀ ਅਸਲ ਦਰਅਸਲ ਦੇਖਿਆ ਜਾਵੇ ਤੇ ਸਾਰੀ ਬਾਣੀ ਦੇ ਅੰਦਰ ਵਿਰਾਗ ਹੈ ਪਿਆ। ਸਾਰੀ ਬਾਣੀ ਸੱਚ ਨਾਲ ਜੋੜਦੀ ਹੈ। ਜਿਹੜਾ ਵਿਰਾਗ ਹੈ ਨਾ, ਵਿਰਾਗ ਤੋਂ ਬਿਨਾਂ ਇਹ ਜਿਹੜੀ ਮਾਇਆ ਹੈ, ਮਾਇਆ ਤੋਂ ਪੱਲਾ ਛੁਡਾਇਆ ਨਹੀਂ ਜਾ ਸਕਦਾ। ਉਹਦੇ ਬਾਰੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ। ਮਾਇਆ ਲਹਿੰਦੀ ਨਹੀਂ ਪਿਆਰੇ ਦੇ ਵਿਰਾਗ ਤੋਂ ਬਿਨਾਂ, ਮਾਇਆ ਲਹਿੰਦੀ ਨਹੀਂ ਪਿਆਰੇ ਦੇ ਵਿਰਾਗ ਤੋਂ ਬਿਨਾਂ। ਮਾਇਆ ਲਹਿੰਦੀ ਨਹੀਂ ਪਿਆਰੇ ਦੇ ਵਿਰਾਗ ਤੋਂ ਬਿਨਾਂ, ਮਾਇਆ ਲਹਿੰਦੀ ਨੀ ਪਿਆਰੇ ਦੇ ਵੈਰਾਗ ਤੋਂ ਬਿਨਾਂ। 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 ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨਾ ਛੂਟਸ ਮਾਇਆ। ਇਹ ਕੰਡੀਸ਼ਨਰੀ ਵਾਕ ਹੈ, ਕੰਡੀਸ਼ਨ ਲੱਗ ਗਈ ਸਾਸ। ਹੁਣ ਇਹ ਤਰ੍ਹਾਂ ਤਰ੍ਹਾਂ ਦੀ ਮਾਇਆ, ਬੇਅੰਤ ਪ੍ਰਕਾਰ ਦੀ ਮਾਇਆ ਹੈ ਜਿਹਦੇ ਵਿੱਚ ਅਸੀਂ ਰਹਿੰਦੇ ਹਾਂ, ਜਿਹਦੀ ਸਾਨੂੰ ਜ਼ਰੂਰਤ ਵੀ ਹੈ ਸਾਧ ਸੰਗਤ। ਹੁਣ ਅਸੀਂ ਕਰਨਾ ਕੀ ਵੀ ਅਸੀਂ ਇਹਦੇ ਨਾਲ ਪਕੜ ਨਹੀਂ ਰੱਖਣੀ, ਬਾਕੀ ਕੰਮ ਤੇ ਲੈਣਾ ਹੀ ਲੈਣਾ ਹੈ ਪਿਆ। ਜੈਸੇ ਜਲ ਮੈਂ ਕਮਲ ਦਾ, ਹੁਣ ਉਹ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਉੱਗਿਆ ਹੈ, ਉਹਦਾ ਚਿੱਕੜ ਨਾਲ ਕੋਈ ਮਤਲਬ ਨਹੀਂ, ਉੱਥੇ ਬੈਠ ਕੇ ਵੀ ਆਪਣਾ ਕੰਮ ਕਰ ਰਿਹਾ ਹੈ। ਭੌਰੇ ਰਸ ਲਿਜਾਂਦੇ ਨੇ ਉੱਥੇ ਆ ਕੇ ਉਹਨੂੰ, ਤੇ ਆਪਣੀ ਸੁੰਦਰਤਾ ਦਾ ਰਸ ਜਿਹੜਾ ਹੈ ਸੰਸਾਰ ਨੂੰ ਉੱਥੇ ਬੈਠਾ ਹੀ ਦੇਈ ਜਾਂਦਾ ਸਾਧ ਸੰਗਤ। ਉੱਥੇ ਹੀ ਡੱਡੂ ਰਹਿੰਦਾ ਹੈ ਸਾਧ ਸੰਗਤ ਜੀ, ਉਹ ਲਿਬੜਿਆ ਤਿਬੜਿਆ ਉਹਦੀਆਂ ਜੜ੍ਹਾਂ ਚੋਂ ਚਿੱਕੜ ਕੱਢ ਕੇ ਖਾਈ ਜਾਂਦਾ ਹੈ। ਸਾਡਾ ਹਾਲ ਉਸ ਡੱਡੂ ਵਾਲਾ ਹੈ। ਮਹਾਰਾਜ ਕਹਿੰਦੇ ਡੱਡੂ ਵਾਂਗੂ ਨਹੀਂ ਰਹਿਣਾ, ਕਮਲ ਦੇ ਫੁੱਲ ਵਾਂਗੂ ਰਹਿਣਾ ਹੈ। ਇਤਨੀ ਗੱਲ ਹੈ ਵੀ ਮਾਇਆ ਤਿਆਗ ਦੇਣੀ ਹੈ ਪਿਆਰੇ। ਜੈਸੇ ਜਲ ਮੈਂ ਕਮਲ ਨਿਰਾਲੋ ਮੁਰਗਾਈ ਨਿਸ਼ਾਨੀ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੀ। ਤੇ ਸੁਰਤ ਜਿਹੜੀ ਹੈ ਸ਼ਬਦ ਦੇ ਨਾਲ ਲਾ ਕੇ ਬਾਕੀ ਹੈ ਉਹ ਕਰਨਾ ਹੈ। ਹੁਣ ਵਿਰਾਗ ਜਿਹੜਾ ਹੈ ਇਹਦਾ ਧਰਮ ਦੇ ਜੀਵਨ ਦੇ ਨਾਲ ਇਹ ਸੰਬੰਧ ਹੈ। ਜਦ ਵਿਰਾਗ ਲੱਗ ਜਾਂਦਾ, ਵਿਰਾਗ ਦਾ ਅਰਥ ਇਹ ਨਹੀਂ ਕਿ ਰੋ ਪੈਣਾ ਜਾਂ ਰੋਈ ਜਾਣਾ, ਕਿਸੇ ਦਾ ਵਿਰਾਗ ਲੱਗ ਜਾਣਾ। ਹੁਣ ਸਾਰੀ ਦੁਨੀਆ ਵਿਰਾਗੀ ਹੈ, ਕਿਸੇ ਨੂੰ ਧੀ ਦਾ ਵਿਰਾਗ ਹੈ, ਕਿਸੇ ਨੂੰ ਪੁੱਤਰ ਦਾ ਵਿਰਾਗ ਹੈ, ਕਿਸੇ ਨੂੰ ਦੌਲਤ ਦਾ ਵਿਰਾਗ ਹੈ, ਕਿਸੇ ਨੂੰ ਸ਼ੋਹਰਤ ਦਾ ਵਿਰਾਗ ਹੈ। ਕੋਈ ਕਹਿੰਦਾ ਮੈਂ ਰਾਜ ਭਾਗ ਦਾ ਮਾਲਕ ਕਿਉਂ ਨਹੀਂ ਬਣ ਜਾਂਦਾ। ਹਰ ਬੰਦਾ ਵਿਰਾਗੀ ਹੈ। ਪਰ ਵਿਰਲੇ ਰੱਬ ਦੇ ਪਿਆਰੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਰੱਬ ਦਾ ਵਿਰਾਗ ਲੱਗਾ ਹੋਇਆ ਸਾਸ।
ਤੇ ਜਿਨ੍ਹਾਂ ਨੂੰ ਲੱਗ ਜਾਂਦਾ ਨਾ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਾ ਬਹਿੰਦੇ, ਉਹ ਫਿਰ ਆਰਾਮ ਨਹੀਂ ਕਰਦੇ ਸਾਧ ਸੰਗਤ ਜੀ। ਨਿਉ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪਏ ਵਹਿੰਦੇ, ਇੱਕੋ ਲਗਨ ਲੱਗੀ ਲਈ ਜਾਂਦੀ ਤੋਰ ਅਨੰਤ ਜਿਨ੍ਹਾਂ ਦੀ ਵਸਨੋਂ ਉਰੇ ਮੁਕਾਮ ਨਾ ਕੋਈ ਚਾਲ ਪਏ ਨਿਤ ਰਹਿੰਦੇ। ਉਹ ਤੁਰਦੇ ਨੇ, ਕਿਸ ਪ੍ਰਕਾਰ ਤੁਰਦੇ ਨੇ ਸਾਧ ਸੰਗਤ ਜੀ? ਜਿਵੇਂ ਦਰਿਆ ਦਿਨ ਰਾਤ ਸਫ਼ਰ ਕਰਦਾ ਹੈ ਉਹ ਸਮੁੰਦਰ ਵਿੱਚ ਪੈਣ ਵਾਸਤੇ, ਉਹ ਸਮੁੰਦਰ ਵਿੱਚ ਪੈ ਕੇ ਸਾਹ ਲੈਂਦਾ ਹੈ ਪਿਆਰੇ। ਰੱਬ ਦੇ ਪਿਆਰੇ ਜਿਨ੍ਹਾਂ ਨੂੰ ਰੱਬ ਦਾ ਵੈਰਾਗ ਲੱਗ ਜਾਵੇ ਸਹੀ ਸਾਧ ਸੰਗਤ ਜੀ, ਫਿਰ ਉਹ ਦਿਨ ਰਾਤ ਮਿਹਨਤ ਕਰਦੇ ਨੇ, ਉਹ ਗੁਰੂ ਰੂਪ ਸਮੁੰਦਰ ਦੇ ਵਿੱਚ ਪੈ ਕੇ ਫੇਰ ਹੀ ਜਾ ਕੇ ਦਮ ਲੈਂਦੇ ਨੇ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਸੋ ਇਹ ਵੈਰਾਗ ਜਿਹੜਾ ਹੈ ਇਹ ਜ਼ਰੂਰੀ ਹੈ। ਭਿੰਨੀ ਰੈਣੜੀਏ ਚੰਦ ਤਾਰੇ ਜਿਨ੍ਹਾਂ ਨੂੰ ਲੱਗਾ ਹੋਇਆ ਪਿਆਰੇ। ਜਾਗੇ ਸਭ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ, ਸਦਾ ਜਾਗੈ ਨਾਮ ਸਿਮਰੋ ਅਨਦਿਨ। ਚਰਨ ਕਮਲ ਧਿਆਨ ਹਿਰਦੇ ਪ੍ਰਭ ਵਿਸਰ ਨਾਹੀ ਇੱਕ ਖਿਨ। ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਵੈਰਾਗ ਲੱਗਾ, ਜਿਹਨੂੰ ਲੱਗਿਆ ਵੈਰਾਗ ਤੇਰੇ ਨਾਮ ਦਾ, ਸਾਰੀ ਸਾਰੀ ਰਾਤ ਜਾਗਦੇ। ਲੱਗਿਆ ਵੈਰਾਗ ਤੇਰੇ ਨਾਮ ਦਾ, ਸਾਰੀ ਸਾਰੀ ਰਾਤ ਜਾਗਦੇ। ਪਿਆਰਿਓ, ਸਾਰੀ ਸਾਰੀ ਰਾਤ ਜਾਗਦੇ। ਪਿਆਰਿਓ, ਸਾਰੀ ਸਾਰੀ ਰਾਤ ਜਾਗਦੇ। ਸਾਰੀ ਸਾਰੀ ਰਾਤ ਜਾਗਦੇ, ਜਿਹਨੂੰ ਲੱਗਿਆ ਵੈਰਾਗ ਤੇਰੇ ਨਾਮ ਦਾ, ਸਾਰੀ ਸਾਰੀ ਰਾਤ ਜਾਗਦੇ।
ਸਾਰੀ ਸਾਰੀ ਰਾਤ ਜਾਗਦੇ,
ਲੱਗਿਆ ਵੈਰਾਗ ਤੇਰੇ ਨਾਮ ਦਾ, ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ ਨਾਮ ਸਿਮਰੋ ਆਨੰਦ। ਚਰਨ ਕਮਲ ਧਿਆਨ ਹਿਰਦੇ, ਪ੍ਰਭ ਵਿਸਰ ਨਾਹੀ ਇਕ ਖਿਨੋ। ਜਦ ਅਸੀਂ ਪਿਆਰ ਦੇ ਨਾਲ ਬਾਣੀ ਪੜ੍ਹਦੇ ਹਾਂ, ਸਮਝ ਕੇ ਬਾਣੀ ਪੜ੍ਹਦੇ ਹਾਂ, ਬਾਣੀ ਬੈਰਾਗ ਪੈਦਾ ਕਰਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਹਿ ਲਓ ਗੁਰੂ ਨਾਨਕ ਸਾਹਿਬ ਦੀ ਨੌਵੇਂ ਸ਼ਲੋਕ ਦੇ ਵਿੱਚ ਬਾਣੀ ਜਿਹੜੀ ਹੈ ਬਹੁਤ ਹੀ ਬੈਰਾਗ ਦੀ ਬਾਣੀ ਹੈ। ਔਰ ਗੱਲ ਵੀ ਬਹੁਤ ਸੌਖੀ ਜਿਹੜੀ ਸਮਝ ਆ ਜਾਂਦੀ ਸੀ।